ਕਈ ਵਾਰੀ ਸੰਗਤ ਦੇ ਕਿਲੇ 'ਚ ਆਓ, ਇੰਜ ਲੱਗਦਾ ਜਿਵੇਂ ਬਲਦੀ ਅੱਗ ਚੋਂ ਇੱਕ ਠੰਡ ਵਾਲੀ ਜਗ੍ਹਾ ਤੇ ਪਹੁੰਚ ਗਏ ਹਾਂ। ਆਖੋ ਸਤਨਾਮ। ਗੁਰੂ ਨਾਨਕ ਨੇ ਉਹ ਰਸਤਾ ਬਖਸ਼ਿਆ ਹੈ। ਸੰਗਤ ਵਿੱਚ ਵਾਹਿਗੁਰੂ ਚੇਤੇ ਆਉਣਾ ਹੈ। ਕਿਸੇ ਬਖਸ਼ੇ ਦੀ ਗੱਲ ਸੁਣਨੀ ਹੈ। ਬਾਹਰਲੀ ਦੁਨੀਆ ਵਿੱਚ ਚੰਚਲ ਬਿਰਤੀ ਹੈ। ਗੁਰੂ ਅਮਰਦਾਸ ਜੀ ਕੋਲੋਂ ਤਾਂ ਹੀ ਰਿਹਾ ਨਹੀਂ ਗਿਆ, ਕਹਿ ਦਿੱਤਾ ਜਗਤ ਜਲੰਦਾ ਰੱਖ ਲੈ। ਆਖੋ ਸਤਨਾਮ। ਇਹ ਜਲ ਰਿਹਾ, ਰੱਖ ਲੈ। ਬਾਬਾ ਜੀ ਗੁਰੂ ਤੇਗ ਬਹਾਦਰ ਜੀ ਨੇ ਵੀ ਕਹਿਤਾ, ਇਹ ਜਗ ਧੂਏ ਕਾ ਪਹਾੜ। ਬਾਹਰਲੀ ਦੁਨੀਆ 'ਚ ਸਿਖਾਇਆ ਜਾਂਦਾ ਹੈ ਕਿਸੇ ਦੀ ਰੋਟੀ ਖਿੱਚਣੀ ਕਿਵੇਂ ਹੈ। ਇਸ ਸਕੂਲ 'ਚ ਸਿਖਾਇਆ ਜਾਂਦਾ ਕਿ ਕਿਸੇ ਦੇ ਮੁਖ 'ਚ ਪਾਉਣੀ ਕਿਵੇਂ ਹੈ। ਆਖੋ ਸਤਨਾਮ। ਸ਼ਾਇਦ ਤਾਂ ਹੀ ਕਬੀਰ ਨੇ ਫਿਰ ਕਹਿ ਦਿੱਤਾ ਹੋਏਗਾ, ਕਿਤੇ ਜੁੜ ਗਏ ਹੋਣਗੇ ਵੇਖ ਕੇ ਤੇ ਕਹਿ ਦਿੱਤਾ ਕਬੀਰ ਏਕ ਘੜੀ ਆਧੀ ਘੜੀ, ਆਧੀ ਹੂੰ ਫੁਨ ਆਦ ਭਗਤਨ ਸੇਤੀ ਗੋਸਟੇ, ਜੋ ਕੀਨੋ ਸੋ ਲਾਭ। ਗੁਰੂ ਨਾਨਕ ਧੰਨ ਧੰਨ ਗੁਰੂ, ਸਾਰੀ ਸੰਗਤ ਧੰਨ।